ਅੱਜਾਂ ਮਾਰਨ ਵਾਲਿਆਂ ਦੇ ਟਾਰਗੇਟ ਤੇ ਹੁਣ ਦੁਕਾਨਦਾਰ ਚੋਰੀ ਦੀਆਂ ਵਾਰਤਾ ਤਾਂ ਤੇ ਮੋਬਾਈਲ ਫੋਨਾਂ ਰਾਹੀਂ ਪੈਸੇ ਠੱਗਣ ਦੇ ਵਧ ਰਹੇ ਮਾਮਲਿਆਂ ਤੋਂ ਲੋਕ ਕਬਰਾਏ ਬੈਟਰੀਆਂ ਵਾਲਾ ਦੁਕਾਨਦਾਰ ਆਨਲਾਈਨ ਠੱਗੀ ਦਾ ਹੋਇਆ ਸ਼ਿਕਾਰ ਆਰਮੀ ਮੈਨ ਬਣ ਕੇ 23400 ਰੁਪਏ ਦੀ ਮਾਰੀ ਠਗੀ ਠਗੀ ਦਾ ਸ਼ਿਕਾਰ ਹੋਣ ਤੋਂ ਇੱਕ ਦੁਕਾਨਦਾਰ ਆਪਣੀ ਚੁਸਤੀ ਨਾਲ ਬਚਿਆ ਹਾਂਜੀ ਸਰ ਕੀ ਨਾਮ ਆ ਕਿੱਥੇ ਦੇ ਰਹਿਣ ਵਾਲੇ ਕੀ ਘਟਨਾ ਪਾਪੜੀ ਆ ਮੇਰਾ ਨਾਮ ਕਮਲਬੀਰ ਜੀ ਮੈਂ ਦਿয়ালਪੁਰ ਦਾ ਰਹਿਣ ਵਾਲਾ ਹਾਂ ਮੇਰੇ ਨਾਲ ਘਟਨਾ ਮੈਨੂੰ 2 ਘੰਟੇ ਪਹਿਲਾਂ ਫੋਨ ਆਇਆ ਵੀ ਸਾਡੀ ਗੱਡੀ ਦੀ ਬੈਟਰੀ ਖਰਾਬ ਆ ਬੈਟਰੀ ਰੱਖਣੀ ਆ ਤੁਸੀਂ ਕਿੱਥੋਂ ਫੋਨ ਆਇਆ ਉਹ ਦੇਖੋ ਉਹਨੇ ਸਮਰਾਲੇ ਕੰਟੀਨ ਦਾ ਐਡਰੈਸ ਦਿੱਤਾ ਹੀ ਮੈਨੂੰ ਆਰਮੀ ਦਾ ਨੰਬਰ ਉਹਨੂੰ WhatsApp ਕਾਲ ਤੇ ਆਈ ਸੀਗੀ ਤੇ ਆ ਨੰਬਰ ਵੀ ਉਹਨਾਂ ਦਾ ਸੀਗਾ ਮੈਨੂੰ ਆਇਆ ਠੀਕ ਆ ਚਲੋ ਮੈਂ ਉਹਨਾਂ ਨੇ ਕਿਹਾ ਭਾਈ ਮੈਂ ਕੋਈ ਨਾ ਤੁਹਾਡਾ ਹੱਲ ਕਰ ਦਿੰਦਾ ਮੈਂ ਐਕਚੁਅਲੀ ਸੀਗਾ ਬਾਹਰ ਕੰਮ ਕਰਦਾ ਸੀਗਾ ਚਲੋ ਮੈਂ ਆਪਣੇ ਨਾਲ ਦੇ ਬੰਦੇ ਨੂੰ ਕਿਹਾ ਵੀ ਤੁਸੀਂ ਆ ਕੇ ਇਹਦਾ ਬੰਦੇ ਦਾ ਬੈਂਟਰੀ ਧਰਿਓ ਠੀਕ ਹੈ ਚਲੋ ਉਹ ਵੀਰ ਬੈਂਟਰੀ ਧਰਨ ਗਏ ਆ ਜਦ ਨੂੰ ਉਹ ਬੰਦੇ ਨੇ ਪੇਮੈਂਟ ਮੇਰੇ ਫੇਕ ਅਕਾਊਂਟ ਚ ਪਾਤੀ ਜਿਹਦੇ ਵਿੱਚ ਉਹਨਾਂ ਦਾ ਟੈਸਟ ਮੈਸੇਜ ਆਇਆ ਜਿਹਦੇ ਵਿੱਚ 3000 ਰੁਪਏ ਉਹਨਾਂ ਨੇ ਪਹਿਲਾਂ ਜਿਗਾ ਕੀਤਾ ਤੇ 2600 ਕਰਨੇ 26000 ਦਾ ਯਾਨੀ ਇੱਕ ਛਾਸਾ ਦੇਤਾ ਮੈਨੂੰ ਵੀ ਮੈਂ 26000 ਰੁਪਏ ਤੁਹਾਡੇ ਅਕਾਊਂਟ ਚ ਪਾਤਾ ਤੇ ਮੈਂ ਉਹੀ ਜਾਣੇ ਅਣਜਾਣੇ ਜਿਵੇਂ ਕਹਿੰਦੇ ਗਲਤੀ ਹੋ ਜਾਂਦੀ ਆ ਮੈਂ ਦੇਖਿਆ ਤੇ ਦੇਖਦੀ ਸਾਰੇ ਮੈਂ ਉਹਨੇ ਵਾਪਸ ਕੀ ਪੈਸੇ ਜਿਹੜੇ ਸੀਗੇ ਉਹਨਾਂ ਦੇ ਆਪਣੇ ਰਿਫੰਡ ਕਰਤੇ ਜਿੰਨੇ ਮੈਂ ਆਪਣੇ ਘੱਟ ਕੇ 2600 ਰੁਪਏ ਤੇ ਉਸ ਤੋਂ ਬਾਅਦ ਜਦੋਂ ਮੈਂ ਦੇਖਿਆ ਮੇਰੇ ਅਕਾਊਂਟ 'ਚ ਪੈਸੇ ਉਹਨਾਂ ਦੇ ਆਏ ਨਹੀਂ ਸੀਗੇ ਜਿਹੜੀ ਉਹਨਾਂ ਨੇ ਐਨਐਫਟੀ ਕੀਤੀ ਸੀ ਨਾ ਮੈਨੂੰ ਮੈਸੇਜ ਆਇਆ ਸੀਗਾ ਚਲੋ ਜਦੋਂ ਮੇਰਾ ਵੀਰ ਆਉਤੇ ਪਹੁੰਚਿਆ ਉਹਨੇ ਦੇਖਿਆ ਵੀ ਤੁਹਾਡਾ ਇਹਨਾਂ ਦਾ ਫਰੌਡ ਹੋ ਗਿਆ ਵੀ ਤੁਸੀਂ ਸਾਈਬਰ ਤੇ ਉੱਥੇ ਕਰੋ ਚਲੋ ਅਸੀਂ ਵੀ 19 20 ਤੇ ਹਾਂ 19 30 ਤੇ ਸੌਰੀ ਅਸੀਂ ਕੀ ਕੀਤੀ ਉੱਥੇ ਕੰਪਲੀਟ ਹੈ ਉੱਥੇ ਕਿਸੇ ਦਾ ਰਿਸਪੌਂਸ ਨਹੀਂ ਆਏਗਾ ਅਸੀਂ ਬਾਰ-ਬਾਰ ਕੋਸ਼ਿਸ਼ ਕੀਤੀ ਘਟੋ ਘਾਣੀ ਤਾਂ 50 ਵਾਰੀ ਦੇਖ ਲਿਆ ਹਣਾ ਪਰ ਉੱਤੇ ਕੋਈ ਰਿਸਪੌਂਸ ਨਹੀਂ ਆਇਆਗਾ। ਇਹੀ ਉਮੀਦ ਕਰਦੇ ਹਾਂ ਸਾਡੀ ਸੁਣਵਾਈ ਕੀਤੀ ਜਾਵੇ ਜੀ ਜੋ ਸਾਡੇ ਦੇਖਿਆ ਕਿ ਤੁਹਾਨੂੰ ਵੀ ਪੈਸੇ ਗਲਤੀ ਨਾਲ ਪੈ ਗਏ ਮੇਰੇ। ਹਾਂ ਜੀ ਉਹਨਾਂ ਨੇ ਕੀ ਕੀਤਾ ਬੈਂਟ ਵਿੱਚ 500 ਦੀ ਸੀਗੀ ਤੇ ਉਹਨਾਂ ਨੇ 3000 ਰੁਪਏ ਕੇਰਾ ਪਾਤਾ 2600 ਬਾਕੀ ਰਹਿ ਗਿਆ ਜਿਹੜਾ ਉਹਨਾਂ ਨੇ 26000 ਪਾਤਾ। ਫੇਕ ਜਿਵੇਂ ਕਹਿਣ ਦਾ ਵਾਬ ਚਲੋ ਅਸੀਂ ਕਹਿੰਦੇ ਵੀ ਉਹਨੇ ਕਯੂਆਰ ਕੋਡ ਭੇਜਿਆ ਹਾਨੂੰ ਵੀ ਸਾਡੀ ਵੀ ਮੇਰੀ ਨੌਕਰੀਆਂ ਸਵਾਲ ਆ ਵੀ ਮੈਂ ਆਰਮੀ ਜਾ ਚਲੋ ਅਸੀਂ ਵੀ ਆਰਮੀ ਦੇ ਨਾਂ ਨੂੰ ਯਕੀਨ ਕਰਕੇ ਚਲੋ ਦੇਖਦੇ ਦੇਖ ਲਈ ਕੰਮ ਉਦੋਂ ਹੀ ਮੈਂ ਜੇ ਆਪਣੇ ਪੈਸੇ ਕੱਟ ਕੇ ਬਾਕੀ ਉਹਨਾਂ ਦੇ ਰਿਫੰਡ ਕਰਤੇ ਚਲੋ ਜਦੋਂ ਮੈਂ ਦੇਖਿਆ ਤਾਂ ਇਹ ਸੀਗਾ ਫਰਾਡ ਉਸ ਤੋਂ ਮੁੜ ਕੇ ਕਾਲ ਨਹੀਂ ਕੀਤੀ ਉਹਨੂੰ ਕੀਤੀ ਆ ਹੀ ਕਾਲ ਕੀਤੀ ਆ ਉਹਨਾਂ ਨੂੰ ਇਹ ਕਿਉਂ ਕਹਿੰਗਾ ਮੈਨੂੰ ਕਯੂਆਰ ਕੋਡ ਭੇਜ ਦਿਓ ਆਪਣਾ ਭੀ ਮਤਲਬ ਆਪਣਾ ਬਾਰ ਕੋਡ ਭੇਜੋ ਮੈਂ ਤੁਹਾਨੂੰ ਵਾਪਸ ਕਰ ਦਿੰਨਾ ਚਾਂਸੇ ਜੀ ਕਿਵੇਂ ਲਿੱਤਾ ਉਹਨਾਂ ਨੇ ਤੁਹਾਨੂੰ ਇਹ ਹੈ ਸੀਗਾ ਚਾਂਸੇ ਜੀ ਇਹੀ ਕਿਹਾ ਸੀ ਕਿ ਉਹਨਾਂ ਨੇ ਗੱਲ ਇਹ ਨਹੀਂ ਕਲੀਅਰ ਸਪਸ਼ਟ ਕੀਤੀ ਮੈਂ 1% ਡਾਟ ਹੋਇਆ ਵੀ ਹਾਂ ਇਹ ਮੇਰੇ ਨਾਲ ਫਰਾਡ ਹੋ ਰਿਹਾ ਉਹਨਾਂ ਨੇ ਕਿਹਾ ਹੀ ਸਿੱਧਾ ਹੀ ਵੀ ਸਾਡੀ ਇੱਥੇ ਗੱਡੀ ਖੜੀਆ ਕੰਟੀਨ ਚ ਸਮਰਾਲੇ ਕੰਟੀਨ ਦਾ ਨਾਮ ਲੱਤਾ ਉਹਨਾਂ ਨੇ ਠੀਕ ਆ ਵੀ ਇਦਾਂ ਕਰਕੇ ਗੱਡੀ ਆ ਇਹਦੇ ਭਾਈ ਸੀ ਦਾ ਕੰਮ ਵੀ ਕਰਾਉਣਾ ਇਹਦਾ ਪਾਇਆ ਇਹ ਬੈਟਰੀ ਪਹਿਲਾਂ ਖਰਾਬ ਆ ਵੀ ਬੈਟਰੀ ਵੀ ਦਿਖਵਾਉਣੀ ਆ ਵੀ ਪਹਿਲਾਂ ਗੱਡੀ ਸਟਾਰਟ ਹੋਊਗੀ ਫਿਰ ਥੋਡੀ ਗੱਡੀ ਵਰਕਸ਼ਾਪ ਜਾਂ ਚੰਗਾ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਕਾਲ ਕੀਤੀ ਮੈਂ ਵੀ ਇਹਨਾਂ ਕਹਿੰਦੇ ਹੁੰਦੇ ਵੀ ਹਾਂ ਯਕੀਨ ਜੇ ਬਣ ਗਿਆ ਵੀ ਚਲੋ ਵਾਕੀ ਇਹਨਾਂ ਨਾਲ ਇਦਾਂ ਦੀ ਗੱਲ ਹੋਈ ਹੋਣੀ ਆ ਤੋ ਫਿਰ ਇਦਾਂ ਹੀ ਮੈਂ ਕੰਮ ਕਰਨ ਲਈ ਕਿਤੇ ਬਾਹਰ ਦੂਜੀ ਵਰਕਸ਼ਾਪ ਚ ਗਿਆ ਸੀਗਾ ਨਾਲ ਦੇ ਵੀਰ ਨੂੰ ਮੈਂ ਕਿਹਾ ਮੈਂ ਕਿਹਾ ਵੀਰ ਬੈਟਰੀ ਤੇ ਧਰ ਜਾਓ ਠੀਕ ਆ ਮੈਂ ਵੀਰ ਦਾ ਹੀ ਨੰਬਰ ਦਿੱਤਾ ਜਿਹਦੇ ਬੈਟਰੀ ਧਰਨੇ ਗਿਆ ਸੀਗੇ ਮੈਂ ਇਹਦੇ ਬਾਰੇ ਕੰਪਲੇਂਟ ਵਗੈਰਾ ਕੀਤੀ ਆ ਵੀ ਹਾਂਜੀ ਮੈਂ ਕੰਪਲੇਂਟ ਕੰਪਲੀਟ ਕੀਤੀ ਆ 1930 ਤੇ ਪਰ ਸਾਨੂੰ ਰਿਸਪੌਂਸ ਹਲਦਾ ਕੋਈ ਨਹੀਂ ਆਇਆ ਉਹ ਬੀਜੀ ਚੱਲੀ ਜਾਂਦਾ ਬਾਰ ਬਾਰ ਕੱਟ ਆਉਂਦਾ ਫੋਨ ਤਾਂ ਨਹੀਂ ਗਏ ਕੋਈ ਥਾਣੇ ਤਾਂ ਨਹੀਂ ਗਏ ਨਹੀਂ ਥਾਣੇ ਇਸ ਬਾਰੇ ਥਾਣੇ ਨਹੀਂ ਹਲੇ ਗਏਗੇ ਥਾਣੇ ਰਿਪੋਰਟ ਆਈ ਕਰਾਂਗੇ ਮੈਂ ਇਹ ਦੇਖਿਆ ਮੇਰੇ ਜਦ ਮੈਂ ਉੱਤੇ ਪਹੁੰਚ ਕੇ ਦੇਖਿਆ ਸਾਡੇ ਬੰਦੇ ਨਹੀਂ ਵੀ ਅਸੀਂ ਇਕੱਲੇ ਨਹੀਂ ਛੋਟੇ ਛੋਟੇ ਸਾਡੇ ਸ਼ਹਿਰ ਦੇ 5-10 ਬੰਦਿਆਂ ਨਾਲ ਹੋ ਗੀ ਹੁਣ ਅਸੀਂ ਇਕੱਠੇ ਹੋ ਕੇ ਦੇਖਦੇ ਆ ਜੇ ਤਾਂ ਸਾਈਬਰ ਕੋਈ ਹੱਲ ਕਰ ਹਾਂਜੀ ਨਾਮ ਦੱਸੋ ਹਾਂ ਸਸ਼ੀਕਲ ਜੀ ਮੇਰਾ ਨਾਮ ਰਜਤ ਖੁੱਲਰ ਆ ਸ਼ਹਿਰ ਸਮਰਾਲਾ ਜੀ ਕੀ ਮਾਮਲਾ ਹੈਗਾ ਜਿਹੜਾ ਹੈਗਾ ਮਾਮਲਾ ਜੀ ਅੱਜ ਸਵੇਰ ਦਾ ਸਮਰਾਲਾ ਕੰਟੀਨ ਆਰਮੀ ਕੰਟੀਨ ਜਿੰਨਾ ਤੋਂ ਆਪਾਂ ਨੂੰ ਫੋਨ ਆਂਦਾ ਆਪਣਾ ਕੰਮ ਹੋਲ ਸੇਲ ਦਾ ਜੀ ਸਟੇਸ਼ਨਰੀ ਦਾ ਤੇ ਕਾਲ ਆਂਦੀ ਹੈ ਵੀ ਸਾਨੂੰ ਇੱਥੇ ਕਾਪੀਜ਼ ਔਰ ਪੈਨ ਚਾਹੀਦੇ ਨੇ ਸਮਰਾਲਾ ਕੰਟੀਨ ਦੇ ਵਿੱਚ ਤੇ ਚਲੋ ਡੀਲ ਹੁੰਦੀ ਹੈ ਸਾਡੀ ਰਵੀ ਕੁਮਾਰ ਨਾਮ ਤੋਂ ਆਰਮੀ ਦੇ ਜਿਹੜਾ ਬੰਦਾ ਸੀ ਜਿਹਨੇ ਕਾਲ ਕੀਤੀ ਸੀ ਮੈਨੂੰ ਤੇ whatsapp ਤੇ ਉਹਨਾਂ ਨੇ ਆਪਣਾ ਕਾਰਡ ਵੀ ਭੇਜਿਆ ਸੀ ਜਿੱਥੋਂ ਸਾਨੂੰ ਪ੍ਰੂਫ ਹੋਇਆ ਵੀ ਹਾਂਜੀ ਆਰਮੀ ਦੇ ਕੰਟੀਨ ਤੋਂ ਸਮਰਾਲੇ ਤੋਂ ਬੋਲਦੇ ਆ ਤੇ ਉਹਨਾਂ ਨੇ ਸਾਨੂੰ ਆਰਡਰ ਦਿੱਤਾ ਕਾਪੀਜ਼ ਆ ਜਿਹਦਾ ਬਿੱਲ ਬਣਿਆ ਸੀ 5400 ਰੁਪਏ ਚਲੋ ਜੀ ਅਸੀਂ ਜਾਂਦੇ ਆ ਕੰਟੀਨ ਉਹਨਾਂ ਨੂੰ ਡਿਲੀਵਰ ਕਰਦੇ ਆ ਸਮਾਨ ਜਦੋਂ ਅਸੀਂ ਉੱਥੇ ਪਹੁੰਚਦੇ ਆ ਤੇ ਅਸੀਂ ਉਹਨਾਂ ਨੂੰ ਕਾਲ ਕਰਦੇ ਆ ਕਹਿੰਦੇ ਅਸੀਂ ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਆ ਵੀ RTGS ਕਰਾਣੀ ਕਿਉਂਕਿ ਸਾਡਾ ਮਾਲ ਉਹਨਾਂ ਨੂੰ ਪੱਕਿਆਂ ਚ ਜਾਣਾ GST ਚ ਤੇ ਜਦੋਂ ਉਹਨਾਂ ਨੂੰ ਮਾਲ ਦਿੱਤਾ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਤਲਬ ਕਿ ਪਹਿਲਾਂ ਚੈੱਕ ਕਰਦੇ ਆ 100 ਰੁਪਿਆ ਪਾ ਕੇ ਵੀ ਜਿਹੜੀ ਪੇਮੈਂਟ ਆ ਤੁਹਾਡੀ ਵੀ ਸਾਨੂੰ ਆਉਂਦੀ ਹੈ ਤਾਂ ਇੱਕ ਮੈਸੇਜ ਆਂਦਾ ਮੈਂ ਨੰਬਰ ਆਹੀ ਵੀ ਮੇਰੇ ਬੈਂਕ ਦੇ ਵਿੱਚ 100 ਰੁਪਏ ਆਂਦਾ ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਵੀ ਚਲੋ ਤੁਹਾਡਾ ਮੈਸੇਜ ਆ ਗਿਆ ਹੁਣ ਅਸੀਂ ਤੁਹਾਡੇ ਬਾਕੀ ਜਿਹੜਾ ਬੈਲੈਂਸ ਹੈ 5300 ਰੁਪਏ ਉਹ ਪਾਉਨੇ ਆ ਬਟ 5300 ਨਹੀਂ ਪਾਇਆ ਉਹਨਾਂ ਨੇ 53000 ਪਾਤਾ ਤੇ ਕਹਿੰਦੇ ਗਲਤੀ ਨਾਲ ਪਿਆ ਤੇ ਅਸੀਂ ਕਿ ਚਲੋ ਬੰਦੇ ਤੋਂ ਪੈ ਗਿਆ ਹੋਣਾ ਗਲਤੀ ਨਾਲ ਆਨਲਾਈਨ ਪੇਮੈਂਟ ਆਇਆ ਵੀ ਆਰਮੀ ਦੇ ਬੰਦੇ ਐ ਕਹਿ ਰਹੇ ਨੇ ਵੀ ਗਵਰਨਮੈਂਟ ਦੇ ਅਕਾਊਂਟ ਤੋਂ ਪਾਏ ਆ ਅਸੀਂ ਪੈਸੇ ਤਾਂ ਜਦੋਂ ਅਸੀਂ ਚੈੱਕ ਕੀਤਾ ਬੈਂਕ ਦੇ ਵਿੱਚ ਉਹ ਪੈਸੇ ਆਏ ਨਹੀਂ ਸੀ ਜਦੋਂ ਫਿਰ ਤੋਂ ਅਸੀਂ ਉਹ ਬੰਦੇ ਨੂੰ ਕਾਲ ਕੀਤੀ ਤੇ ਅਸੀਂ ਉਹਨੂੰ ਕਿਹਾ ਵੀ ਤੂੰ ਆਰਮੀ ਕੰਟੀਨ ਤੋਂ ਬਾਹਰ ਆ ਜਾ ਅਸੀਂ ਸਮਰਾਲਾ ਕੰਟੀਨ ਦੇ ਬਾਹਰ ਖੜੇ ਆਂ ਵੀ ਜੋ ਵੀ ਤੂੰ ਹੈ ਸਾਡੇ ਨਾਲ ਆ ਕੇ ਗੱਲ ਕਰ ਜੇ ਤੇਰੀ ਪੇਮੈਂਟ ਸੱਚੀ ਤੁਸੀਂ ਜਿਆਦਾ ਪਾਤੀ ਹੈ ਤਾਂ ਅਸੀਂ ਤੁਹਾਡੇ ਉਹ ਦੇਂਦਾਰ ਆ ਕੋਈ ਨਹੀਂ ਤੁਸੀਂ ਜਿਹੜਾ ਬਾਕੀ ਦਾ ਬਕਾਇਆ ਵਾਪਸ ਲੈ ਲਓ ਤਾਂ ਪਰ ਜਦੋਂ ਅਸੀਂ ਅੰਦਰ ਜਾ ਕੇ ਗੱਲ ਕੀਤੀ ਉਹ ਬੰਦਾ ਨਾ ਬਾਹਰ ਆਇਆ ਤਾਂ ਉੱਥੇ ਦੇ ਜਿਹੜੇ ਸਮਰਾਲਾ ਕੰਟੀਨ ਦੇ ਬ੍ਰਾਂਚ ਅਸਿਸਟੈਂਟ ਨੇ ਉਹਨਾਂ ਨੇ ਸਾਨੂੰ ਦੱਸਿਆ ਇਸ ਤੋਂ ਪਹਿਲਾਂ ਇੱਥੇ ਦੋ ਫਰਾਡ ਹੋਰ ਹੋ ਹੋ ਚੁੱਕੇ ਨੇ ਇੱਕ ਫਰਨੀਚਰ ਵਾਲੇ ਸੀ ਕੋਈ ਇੱਥੇ ਸੌਂਸਪੁਰ ਪਿੰਡਾ ਉੱਥੇ ਦਾ ਪੱਠਾ ਈਟਾਂ ਦਾ ਤਾਂ ਉਹਦੇ ਨਾਲ ਵੀ ਸੇਮ ਫਰਾਡ ਹੋ ਚੁੱਕਿਆ ਤੇ ਉਹਨਾਂ ਦਾ ਕਹਿਣਾ ਇਹ ਵੀ ਉਹਨਾਂ ਨੇ ਸਗੋਂ ਉਹਨਾਂ ਨੂੰ ਪੇਮੈਂਟ ਵਾਪਸ ਕਰ ਵੀ ਦਿੱਤੀ ਸੀ ਪਰ ਅਸੀਂ ਹੁਸ਼ਿਆਰੀ ਦਿਖਾਉਂਦੇ ਹੋਏ ਪਹਿਲਾਂ ਇਹ ਫਰਾਡ ਦੀ ਜਿਹੜੀ ਨਿਊਜ਼ ਸੁਣਦੇ ਹੋਏ ਅਸੀਂ ਆਪਣੇ ਆਪ ਨੂੰ ਸਿਕਿਉਰ ਕੀਤਾ ਤੇ ਸਾਡਾ ਬਚਾਅ ਹੋ ਗਿਆ ਬਟ ਮੈਂ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਆ ਕਿ ਅੱਜ ਅਸੀਂ ਬਚ ਗਏ ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸੇ ਨੂੰ ਵੀ ਸ਼ਿਕਾਰ ਬਣਾ ਸਕਦੇ ਨੇ ਇਹ ਚੀਜ਼ ਦਾ ਧਿਆਨ ਰੱਖੋ ਕਿ ਕੋਈ ਇਹ ਲੁੱਟਣ ਵਾਲੇ ਜਿਹੜੇ ਗਰੋਹ ਨੇ ਇਹ ਸੋਸ਼ਲ ਮੀਡੀਆ ਰਾਹੀਂ ਆਪਣਾ ਨੰਬਰ ਚੱਕ ਲੈਂਦੇ ਨੇ ਕਿਉਂਕਿ ਪੇਜਾਂ ਦੇ ਆਪਾਂ ਆਪਣੀ ਐਡ ਵਗੈਰਾ ਪਾਉਂਦੇ ਆ ਦੁਕਾਨ ਦੀ ਜਾਂ ਕਿਸੇ ਰਾਹੀਂ ਪਾਉਂਦੇ ਆ ਇਹ ਉੱਥੋਂ ਨੰਬਰ ਚੱਕ ਕੇ ਆਪਣੇ ਨਾਲ ਫਰੋਡ ਕਰਦੇ ਨੇ ਜੇ ਗੱਲ ਕਰੀਏ ਇਹਦੀ ਸ਼ਿਕਾਇਤ ਤੁਸੀਂ ਕਿਸੇ ਨੂੰ ਕੀਤੀ ਆ ਹੁਣ ਤੱਕ ਜੀ ਜੀ ਹਾਂ ਜੀ ਅਸੀਂ ਸਾਈਬਰ ਕ੍ਰਾਈਮ ਵਾਲਿਆਂ ਨੂੰ ਬਾਰਤੋਬਾਰ ਫੋਨ ਕਰ ਰਹੇ ਪਰ ਉਹਨਾਂ ਦਾ ਬਿਜ਼ੀ ਆ ਰਿਹਾ ਫੋਨ ਜਿਸ ਤਰ੍ਹਾਂ ਹੀ ਉਹਨਾਂ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਅਸੀਂ ਅਸੀ ਰਿਪੋਰਟ ਐਫ ਆਈ ਆਰ ਕਰਾਵਾਂਗੇ ਜਿਹੜਾ ਇਨਸਾਨ ਤੁਹਾਨੂੰ ਫੋਨ ਕਰਦਾ ਸੀ ਆਪਣੇ ਆਪ ਨੂੰ ਕੀ ਦੱਸ ਰਿਹਾ ਸੀ ਉਹ ਆਪਣੇ ਆਪ ਨੂੰ ਆਰਮੀ ਦਾ ਪਰਸਨ ਦੱਸਦਾ ਸੀ ਜੀ ਉਹਨੇ ਆਪਣਾ ਨਾਮ ਸੰਦੀਪ ਸਿੰਘ ਇੱਕ ਰਵੀ ਕੁਮਾਰ ਦੋ ਜਣਿਆਂ ਨੇ ਆਪਣੇ ਦੋ ਨੰਬਰੋਂ ਅਲੱਗ-ਅਲੱਗ ਤੋਂ ਕਾਲ ਕੀਤੀ ਸੀ ਬਕਾਇਦਾ ਉਹਨਾਂ ਨੇ ਆਪਣਾ ਕਾਰਡ ਭੇਜਿਆ ਆਰਮੀ ਦਾ ਉਹ ਅਸੀਂ ਤੁਹਾਨੂੰ ਜਿਹੜਾ ਹੈ ਸਾਰੇ ਪ੍ਰੂਫ ਦੇਵਾਂਗੇ ਠੀਕ ਹੈ